ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸਾਰੀ ਸੰਗਤ ਨੂੰ waheguru ਜੀ ਕਾ ਖਾਲਸਾ waheguru ਜੀ ਕੀ ਫਤਿਹ। ਹੋਵੇ। ਸ੍ਰੀ ਗੁਰੂ ਨਾਨਕ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਸਾਧ ਸੰਗਤ ਜੀਓ, ਜੋ ਸਾਧ ਸੰਗਤ ਨੇ ਦਾਸ ਨੂੰ ਡਿਊਟੀ ਲਾਈ ਹੈ, ਮਹਾਰਾਜ ਅਕਾਲ ਪੁਰਖ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਕਿ ਮਹਾਰਾਜ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈਣ, ਕਿਉਂਕਿ ਜੋ ਮਹਾਂਪੁਰਖਾਂ ਦਾ ਪਵਿੱਤਰ ਵਿਛੋੜਾ ਹੈ ਉਹ ਕਹਿ ਕੇ ਦੱਸਿਆ ਨਹੀਂ ਜਾ ਸਕਦਾ। ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਸਭ ਲੋਕ ਮਹਿਸੂਸ ਕਰ ਰਹੇ ਹਨ। ਮਹਾਂਪੁਰਖਾਂ ਨੇ ਸੱਚਖੰਡ ਨੂੰ ਜਾਣ ਲੱਗਿਆ ਸੇਵਾ ਵਾਸਤੇ, ਸੇਵਾ ਦੀ ਜ਼ਿੰਮੇਵਾਰੀ ਵਾਸਤੇ ਕਿਸੇ ਨੂੰ ਕੋਈ ਹੁਕਮ ਨਹੀਂ ਸੀ ਕੀਤਾ। ਸੋ ਉਹ ਸੇਵਾ ਨੂੰ ਨਿਭਾਉਣ ਵਾਸਤੇ ਸਾਰੇ ਜਥੇ ਨੇ ਇਕੱਤਰ ਹੋ ਕਰਕੇ ਮਹਾਂਪੁਰਖਾਂ ਦੇ ਸਾਰੇ ਪਰਿਵਾਰ ਦੇ ਸਾਹਿਤ ਸਰਬਸੰਮਤੀ ਨਾਲ ਦਾਸ ਨੂੰ ਹੁਕਮ ਕੀਤਾ ਹੈ ਕਿ ਤੈਨੂੰ ਇਹ ਹੁਕਮ ਮੰਨਣਾ ਪਵੇਗਾ। ਦਾਸ ਇੱਕ ਇੱਥੇ ਥੋੜ੍ਹੀ ਜਿਹੀ ਛੋਟੀ ਜਿਹੀ ਬੇਨਤੀ ਕਰਕੇ ਫਿਰ ਮਹਾਂਪੁਰਖਾਂ ਦੇ ਜੀਵਨ ਬਾਰੇ ਜਿੰਨਾ ਕੁ ਦਾਸ ਨੂੰ ਉੱਨੀ ਸੌ ਪੈਂਹਠ ਤੋਂ ਲੈ ਕੇ ਪਤਾ ਹੈ, ਉਹ ਕੁਝ ਕੁ ਬੇਨਤੀਆਂ ਦਾਸ ਆਪ ਦੇ ਚਰਨਾਂ 'ਚ ਹਾਜ਼ਰ ਕਰੇਗਾ। ਜਦੋਂ ਇਸ ਕੰਮ ਵਾਸਤੇ ਮਜਬੂਰ ਕੀਤਾ ਗਿਆ, ਦਾਸ ਨੇ ਬੇਨਤੀ ਕੀਤੀ ਕਿ ਖਾਲਸਾ ਜੀ, ਇਹ ਪੰਡ ਕੋਈ ਛੋਟੀ ਜਿਹੀ ਨਹੀਂ, ਇਹ ਨਹੀਂ ਕਿ ਜੇ ਸੇਵਾ ਨਿਭ ਗਈ ਤਾਂ ਨਿਭ ਗਈ, ਨਹੀਂ ਤਾਂ ਨਾ ਸਹੀ, ਇਹੋ ਜਿਹੀ ਕੋਈ ਗੱਲ ਨਹੀਂ। ਜਦੋਂ ਇਹ ਸੇਵਾ ਸਿਰ ਤੇ ਟਿਕ ਗਈ, ਪੂਰੀ ਨਿਭਾਉਣੀ ਪਵੇਗੀ, ਬਹੁਤ ਵੱਡੀ ਸੇਵਾ ਹੈ। ਦਾਸ ਨੇ ਬੇਨਤੀ ਕੀਤੀ ਕਿ ਪੰਡ ਵੱਡੀ ਹੈ, ਸਿਰ ਛੋਟਾ ਹੈ। ਸਾਧ ਸੰਗਤ ਨੇ ਹੁਕਮ ਕੀਤਾ ਕਿ ਤੈਨੂੰ ਇਹ ਸੇਵਾ ਨਿਭਾਉਣੀ ਪਵੇਗੀ। ਦਾਸ ਨੇ ਫਿਰ ਬੇਨਤੀ ਕੀਤੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ, ਬਖਸ਼ ਲਓ, ਇਹ ਸੇਵਾ ਕਿਸੇ ਹੋਰ ਗੁਰਮੁਖ ਪਿਆਰੇ ਨੂੰ ਦਿੱਤੀ ਜਾਵੇ। ਅਖੀਰ ਇਕੱਤਰਤਾ ਹੋਈ, ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਦਾਸ ਨੂੰ ਹੁਕਮ ਕਰਕੇ ਸੱਦਿਆ ਗਿਆ। ਆਖਣ ਲੱਗੇ, ਭਾਈ ਤੈਨੂੰ ਸੇਵਾ ਦੇਣੀ ਹੈ, ਤੈਨੂੰ ਸਾਂਭਣੀ ਪਵੇਗੀ, ਸੇਵਾ ਕਰਨੀ ਪਵੇਗੀ। ਦਾਸ ਨੇ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ ਸੀ ਕਿ ਖਾਲਸਾ ਜੀ, ਜੇ ਇੰਨਾ ਮਜਬੂਰ ਕਰ ਰਹੇ ਹੋ, ਜਿਸ ਦਿਨ ਤੁਸੀਂ ਮੈਨੂੰ ਇਹ ਸੇਵਾ ਦੇ ਦਿੱਤੀ, ਸੌਂਪ ਦਿੱਤੀ, ਮੈਂ ਉਸ ਦਿਨ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਕੋਸ਼ਿਸ਼ ਨਾਲ ਸਰੀਰ ਛੱਡ ਦੇਵਾਂਗਾ, ਰੱਖਣਾ ਨਹੀਂ। ਜਦੋਂ ਇਹ ਬੇਨਤੀ ਕੀਤੀ, ਸਿੰਘ ਚੁੱਪ ਹੋ ਗਏ। ਬਾਬਾ ਠਾਕੁਰ ਸਿੰਘ ਸਾਹਿਬ ਜੀ ਦੇ ਜਥੇਦਾਰ ਹਨ ਇਸ ਵੇਲੇ ਜਥੇ ਦੇ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਬੀੜ ਵਾਲੇ ਸਥਾਨ ਤੇ ਹੁਕਮ ਕੀਤਾ ਸੀ ਐਮਰਜੈਂਸੀ ਦੇ ਦੌਰਾਨ ਵਿੱਚ, ਜਿਸ ਦਿਨ ਮਹਾਂਪੁਰਖਾਂ ਨੇ ਸੱਜੀ ਬਾਂਹ ਖੜੀ ਕਰਕੇ ਆਖਿਆ ਸੀ ਕਿ ਭਾਈ ਜੇ ਸਾਨੂੰ ਕਿਸੇ ਨੇ ਹੱਥ ਕੜੀ ਲਾਉਣੀ ਹੈ, ਅਸੀਂ ਤਿਆਰ ਹਾਂ ਜੇਲ੍ਹ ਵਿੱਚ ਜਾਣ ਨੂੰ, ਪਰ ਅਸੀਂ ਇਸ ਐਮਰਜੈਂਸੀ ਦੇ ਵਿਰੁੱਧ ਸਭ ਤੋਂ ਪਹਿਲਾਂ ਨਾਅਰਾ ਲਾਉਂਦੇ ਹਾਂ ਕਿ ਧੱਕਾ ਹੋ ਰਿਹਾ ਹੈ, ਗੌਰਮੈਂਟ ਜ਼ੁਲਮ ਕਰ ਰਹੀ ਹੈ। ਇਸ ਜ਼ੁਲਮ ਨੂੰ ਨਾ ਸਹਾਰਦੇ ਹੋਏ ਮਜ਼ਲੂਮਾਂ ਦੀ ਰੱਖਿਆ ਵਾਸਤੇ ਅਸੀਂ ਆਪਣਾ ਸਰੀਰ ਲਾਉਣ ਨੂੰ ਤਿਆਰ ਹਾਂ। ਜੇ ਕਿਸੇ ਨੇ ਹੱਥ ਕੜੀ ਲਾਉਣੀ ਹੈ ਤਾਂ ਸਾਨੂੰ ਲਾ ਲਵੋ। ਇਸ ਤਿਆਰੀ ਨੂੰ ਮਨ ਵਿੱਚ ਦ੍ਰਿੜ ਕਰਕੇ ਤੇ ਬਾਬਾ ਠਾਕੁਰ ਸਿੰਘ ਸਾਹਿਬ ਜੀ ਦੀ ਸੇਵਾ ਉਸ ਦਿਨ ਮਹਾਂਪੁਰਖਾਂ ਨੇ ਬਚਨ ਕਹਿ ਦਿੱਤਾ ਸੀ ਕਿ ਭਾਈ ਮਹੀਨਾ, ਦੋ ਮਹੀਨੇ ਜਾਂ ਜਿੰਨਾ ਚਿਰ ਵੀ ਸਾਨੂੰ ਜੇਲ੍ਹ ਵਿੱਚ ਰਹਿਣਾ ਪਵੇ ਜਾਂ ਕੋਈ ਤਸੀਹਾ ਝੱਲਣਾ ਪਵੇ, ਓਨਾ ਚਿਰ ਇਹ ਸੇਵਾ ਬਾਬਾ ਠਾਕੁਰ ਸਿੰਘ ਸਾਹਿਬ ਜੀ ਸੰਭਾਲਣਗੇ, ਅਸੀਂ ਇਹਨਾਂ ਨੂੰ ਸੇਵਾ ਦਿੱਤੀ ਹੈ। ਤੇ ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਬੀੜ ਵਾਲੇ ਸਥਾਨ ਤੇ ਉੱਥੇ ਮਹਾਂਪੁਰਖਾਂ ਨੇ ਪਵਿੱਤਰ ਭਰੇ ਹੋਏ ਆਪਣੇ ਦੀਵਾਨ ਦੇ ਵਿੱਚ ਇਹ ਬਚਨ ਕਿਹਾ ਸੀ ਤੇ ਨਾਲ ਸਿੰਘਾਂ ਨੂੰ ਹੁਕਮ ਕਹਿ ਦਿੱਤਾ ਸੀ ਕਿ ਭਾਈ ਤੁਸੀਂ ਸਾਰਿਆਂ ਨੇ ਸਾਡੇ ਮਗਰ ਨਹੀਂ ਆਉਣਾ, ਅਸੀਂ ਇਕੱਲੇ ਇਕੱਲੇ ਨੂੰ ਸੱਦਾਂਗੇ, ਜਿਵੇਂ ਜਿਵੇਂ ਲੋੜ ਹੋਵੇਗੀ ਉਸੇ ਉਸੇ ਤਰੀਕੇ ਦੇ ਨਾਲ ਤੁਹਾਨੂੰ ਬੁਲਾਵਾਂਗੇ, ਫਿਰ ਤੁਸੀਂ ਆਉਣਾ ਹੈ। ਸੋ ਉਹ ਸੇਵਾ ਨੂੰ ਸੰਭਾਲਣ ਵਾਸਤੇ ਜਦੋਂ ਇੰਨਾ ਮਜਬੂਰ ਕੀਤਾ ਗਿਆ, ਕਿਉਂਕਿ ਮਹਾਂਪੁਰਖ ਬ੍ਰਹਮ ਗਿਆਨੀ ਸਨ, ਤੱਤ ਵੇਤੇ ਸਨ, ਜਿਨ੍ਹਾਂ ਦਾ ਜੀਵਨ ਇਹ ਨਹੀਂ ਕਿਹਾ ਜਾ ਸਕਦਾ ਕਿ ਐਸੇ ਜਨਮ ਵਿੱਚ ਭਗਤੀ ਕੀਤੀ ਹੋਵੇਗੀ, ਤਪੱਸਿਆ ਕੀਤੀ ਹੋਵੇਗੀ, ਪਤਾ ਨਹੀਂ ਕਿ ਕਿੰਨੇ ਕੁ ਚਿਰ ਤੋਂ ਤਪੱਸਿਆ ਕੀਤੀ ਹੋਵੇਗੀ, gurugobindsingh ਸਾਹਿਬ ਦੇ ਪਵਿੱਤਰ ਚਰਨਾਂ ਨਾਲ ਪਵਿੱਤਰ ਪ੍ਰੇਮ ਹੋਵੇਗਾ। ਤੇ ਮਹਾਂਪੁਰਖ ਆਪ ਜਾਣਦੇ ਹਨ ਜਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਜਾਣਦੇ ਹਨ। ਇੰਨੀ ਬੇਨਤੀ ਕਰਨ ਤੋਂ ਸਿੰਘਾਂ ਨੇ ਵਿਚਾਰ ਕੀਤੀ ਮਨ ਵਿੱਚ, ਜੋ ਭਾਈ ਜਰਨੈਲ ਸਿੰਘ ਜੀ ਹਨ, ਜੋ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਸਾਹਿਬ ਜੀ ਹਨ, ਬਾਬਾ ਜੀਵਨ ਸਿੰਘ ਸਾਹਿਬ ਜੀ ਉਹਨਾਂ ਦੇ ਨਾਲ ਰਹਿਣ ਵਾਲੇ ਸਨ ਗੁਰਮੁਖ ਪਿਆਰੇ, ਉਹਨਾਂ ਦੇ ਨਾਲ ਸੇਵਾ ਕਰ ਰਹੇ ਆ। ਇਹਨਾਂ ਸਾਰਿਆਂ ਨੇ ਵਿਚਾਰ ਕਰਕੇ ਦਾਸ ਨੂੰ ਬਾਹਰ ਆਣ ਕੇ ਹੁਕਮ ਕੀਤਾ ਕਿ ਜਿਵੇਂ ਸੱਚਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੱਚਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੂੰ ਪਵਿੱਤਰ ਸਥਾਨ ਸ੍ਰੀ ਤਖਤ ਪਟਨਾ ਸਾਹਿਬ ਜੀ ਦੇ ਸਥਾਨ ਤੇ ਬਚਨ ਕੀਤਾ ਸੀ ਦੋ ਵਾਰੀ ਪਹਿਲਾਂ ਕਿ ਭਾਈ ਤੁਸੀਂ ਇਹ ਸੇਵਾ ਲੈ ਲਵੋ, ਤੁਹਾਨੂੰ ਸੇਵਾ ਸੰਭਾਲਣੀ ਪਵੇਗੀ। ਮਹਾਂਪੁਰਖਾਂ ਨੇ ਬੇਨਤੀ ਕੀਤੀ ਸੀ, ਮਹਾਂਪੁਰਖੋ ਸਿਰ ਛੋਟਾ ਹੈ, ਪੰਡ ਵੱਡੀ ਹੈ। ਜਦੋਂ ਦੋ ਵਾਰੀ ਇਹ ਬੇਨਤੀ ਅੱਗੋਂ ਹੋਈ ਤਾਂ ਮਹਾਂਪੁਰਖਾਂ ਨੇ ਤੀਜੇ ਬਚਨ ਨਾਲ ਕਿਹਾ ਸੀ, ਜਾਂ ਤਾਂ ਨਰਕ ਵਿੱਚ ਪੈਣਾ ਪਵੇਗਾ ਜਾਂ ਸੇਵਾ ਸੰਭਾਲਣੀ ਪਵੇਗੀ। ਇਸ ਮਹਾਂਪੁਰਖਾਂ ਦੇ ਬਚਨ ਨੂੰ ਸੁਣ ਕਰਕੇ ਸੱਚਖੰਡ ਵਾਸੀ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੇ ਆਪਣਾ ਸੀਸ ਮਹਾਂਪੁਰਖਾਂ ਦੇ ਚਰਨਾਂ ਉੱਤੇ ਨਿਵਾਇਆ ਸੀ। ਹਮੇਸ਼ਾ ਰੋਂਦੇ ਸਨ, ਇਹ ਨਹੀਂ ਕਿ ਉਸੇ ਦਿਨ ਨਿਵਾਇਆ ਸੀ, ਪਰ ਸੇਵਾ ਵਾਸਤੇ, ਇਹ ਸੇਵਾ ਨੂੰ ਮਨਜ਼ੂਰ ਕਰਨ ਵਾਸਤੇ। ਇਸੇ ਤਰ੍ਹਾਂ ਸਿੰਘਾਂ ਨੇ ਰਾਇ ਕਰਕੇ ਤੇ ਹੁਕਮ ਕਰ ਦਿੱਤਾ ਕਿ ਅਸੀਂ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜਾ ਕਰਕੇ ਸਾਰੇ ਸੰਗਤ ਰੂਪ ਵਿੱਚ ਹੋ ਕੇ ਅਰਦਾਸ ਕਰਦੇ ਹਾਂ ਕਿ ਹੇ ਕਲਗੀਧਰ, ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਦਸਾਂ ਸਰੂਪਾਂ ਦੀ ਆਤਮਿਕ ਜੋਤ, ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰੋ। ਜਾਂ ਤਾਂ ਸਦਾ ਲਈ, ਇਹ ਨਹੀਂ ਕਿ ਇਸੇ ਜ਼ਿੰਦਗੀ ਵਾਸਤੇ, ਜਿੰਨਾ ਚਿਰ ਆਪ ਜੀ ਦੀ ਰਚਨਾ ਹੈ ਸ੍ਰਿਸ਼ਟੀ ਦੀ ਮਹਾਪਰਲੋ ਨਹੀਂ ਕਰਦੇ, ਓਨਾ ਚਿਰ ਇਸ ਸਰੀਰ ਨੂੰ ਨਰਕ ਵਿੱਚੋਂ ਨਾ ਕੱਢਿਆ ਜਾਵੇ, ਜਾਂ ਸਾਡੇ ਹੁਕਮ ਨੂੰ ਪ੍ਰਵਾਨ ਕਰੇ। ਤੇ ਸੰਗਤ ਨੇ ਇਕੱਤਰ ਹੋ ਕੇ ਭਾਈ ਜਰਨੈਲ ਸਿੰਘ ਜੀ ਇਸ ਵੇਲੇ ਸਟੇਜ ਤੇ ਹਨ, ਪਿਛਲੇ ਪਾਸੇ ਬੈਠੇ ਹੋਣਗੇ ਜਾਂ ਸਭਾ ਸੰਗਤ ਵਿੱਚ। ਇਸ ਬਚਨ ਨੂੰ, ਇਸ ਹੁਕਮ ਨੂੰ ਮੰਨ ਕਰਕੇ ਗੁਰੂ ਦੇ ਪਿਆਰੇ ਦਾਸ ਨੇ ਸਾਧ ਸੰਗਤ ਦੇ ਚਰਨ ਦਾ ਸੀਸ ਨਿਵਾਇਆ ਹੈ ਤੇ ਤਾਂ ਇਹ ਸੇਵਾ ਲਈ ਹੈ। ਦਾਸ ਇਹ ਸੇਵਾ ਨੂੰ ਨਿਭਾਉਣ ਜੋਗਾ ਨਹੀਂ ਨਾ ਸੀ, ਪਰ ਸਾਧ ਸੰਗਤ ਨੇ ਕਿਰਪਾ ਕੀਤੀ, ਆਪਣੀ ਜ਼ਿੰਮੇਵਾਰੀ ਸਾਧ ਸੰਗਤ ਆਪ ਸੰਭਾਲੇ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਕਰੇ ਕਿ ਮਹਾਰਾਜ ਕਿਰਪਾ ਕਰਨ, ਨਿਡਰਤਾ, ਨਿਰਭੈਤਾ, ਸਹਿਨਸ਼ੀਲਤਾ, ਸ਼ਾਂਤੀ ਤੇ ਗੁਣ ਜੋ ਮਹਾਂਪੁਰਖਾਂ ਵਾਲੇ ਸਨ, ਉਹ ਮਹਾਰਾਜ gurugobindsingh ਸਾਹਿਬ ਜੀ ਆਪ ਕਿਰਪਾ ਕਰਨ ਤੇ ਦਾਸ ਵਿੱਚ ਜੋ ਪ੍ਰਵੇਸ਼ ਕਰਨ ਤਾਂ ਇਹ ਸੇਵਾ ਨਿਭ ਸਕੇਗੀ। ਇਸ ਤਰੀਕੇ ਦੇ ਨਾਲ, ਇਸ ਢੰਗ ਦੇ ਨਾਲ ਇਹ ਸੇਵਾ ਦਾਸ ਨੂੰ ਦਿੱਤੀ ਗਈ। ਸੋ ਦਾਸ ਬੇਨਤੀ ਕਰਦਾ ਹੈ, ਸਾਧ ਸੰਗਤ ਦੇ ਚਰਨਾਂ ਵਿੱਚ ਕਿਰਪਾ ਕਰੋ, ਸਦਾ ਲਈ ਸਿਰ ਤੇ ਹੱਥ ਰੱਖਣਾ, ਕਿਉਂਕਿ ਮਹਾਂਪੁਰਖਾਂ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਪ ਲਾਜ ਹੈ। ਸਭ ਤੋਂ ਵੱਡਾ ਤਿਆਗ ਜੋ ਮਹਾਂਪੁਰਖਾਂ ਦੇ ਪਰਿਵਾਰ ਨੇ ਵਿਖਾਇਆ ਹੈ, ਦਾਸ ਉਸ ਦਾ ਸਦਾ ਲਈ ਰਿਣੀ ਹੈ, ਸਦਾ ਲਈ ਉਸ ਸੇਵਾ ਦੇ ਮੂਹਰੇ ਸੀਸ ਨਿਵਾਉਂਦਾ ਰਹੇਗਾ। ਖਾਸ ਕਰਕੇ ਮੈਂ ਭਾਈ ਅਮਰੀਕ ਸਿੰਘ ਜੀ ਨੂੰ ਪਹਿਲਾਂ ਬੇਨਤੀ ਕਰਦਾ ਕਿ ਖੜੇ ਹੋ ਜਾਣ ਇੱਕ ਮਿੰਟ ਵਾਸਤੇ।
ਹੋ ਜਾਓ, ਹੋ ਜਾਓ ਸਭ।
ਤੇ ਦਾਸ ਇਹਨਾਂ ਦੇ ਨਾਲ ਉੱਨੀ ਸੌ ਪੈਂਹਠ ਤੋਂ ਲੈ ਕੇ ਜਦੋਂ ਮਹਾਂਪੁਰਖਾਂ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰ ਹੋਇਆ ਹੈ, ਉਸ ਦਿਨ ਤੋਂ ਲੈ ਕੇ ਇਹ ਵੀ ਉਸ ਵੇਲੇ ਮਹਾਂਪੁਰਖਾਂ ਦੇ ਵਿਦਿਆਰਥੀ ਸਨ ਵੱਡਿਆਂ ਦੇ, ਤੇ ਦਾਸ ਵੀ ਉਸ ਵੇਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕਰਕੇ ਪਹਿਲੇ ਦਿਨ ਜਪਜੀ ਸਾਹਿਬ ਦੀ ਸੰਥਿਆ ਪਵਿੱਤਰ ਸਥਾਨ ਸ੍ਰੀ ਨਾਭਾ ਸਾਹਿਬ ਜੋ ਚੰਡੀਗੜ੍ਹ ਤੋਂ ਖੰਨੇ ਵਾਲੀ ਸੜਕ ਤੇ ਹੈ, ਉੱਨੀ ਸੌ ਪੈਂਹਠ ਦੇ ਵਿੱਚ ਅਠਾਰਾਂ ਹਾੜ ਨੂੰ ਚਾਰ ਵਜੇ ਸ਼ਾਮ ਦੇ ਮਹਾਂਪੁਰਖਾਂ ਨੇ ਸੰਥਿਆ ਦਿੱਤੀ ਸੀ ਸੱਚਖੰਡ ਵਾਸੀ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੇ ਆਪ। ਉਸ ਤੋਂ ਮਗਰੋਂ ਜੋ ਗਿਆਨੀ ਮੇਵਾ ਸਿੰਘ ਜੀ ਨੰਗਲੀ ਵਾਲੇ ਹਨ, ਜਿਨ੍ਹਾਂ ਦਾ ਨੇੜੇ ਇੱਥੋਂ ਨਗਰ ਹੈ, ਉਹਨਾਂ ਦੇ ਕੋਲ ਦਾਸ ਦੀ ਸੰਥਿਆ ਲਾਈ ਗਈ। ਉਹਨਾਂ ਨੂੰ ਜਪਜੀ ਸਾਹਿਬ ਸੁਣਾਇਆ। ਜਪਜੀ ਸਾਹਿਬ ਸੁਣਾਉਂਦਿਆਂ ਸੁਣਾਉਂਦਿਆਂ ਮੰਨੈ ਮਾਰਗ ਨਾ ਚੱਲਾ ਪੰਥ, ਜਦੋਂ ਇਸ ਪੰਕਤੀ ਤੇ ਦਾਸ ਦੀ ਸੰਥਿਆ ਆਈ ਤਾਂ ਗਿਆਨੀ ਸਾਹਿਬ ਜੀ ਨੇ ਮਹਾਂਪੁਰਖਾਂ ਦੇ ਚਰਨਾਂ 'ਚ ਜਾ ਕੇ ਬੇਨਤੀ ਕਰ ਦਿੱਤੀ, ਮਹਾਰਾਜ ਜੀ ਇਹ ਗਲਤੀ ਦੇ ਨਾਲ ਗੁਰਬਾਣੀ ਪੜ੍ਹਦਾ ਹੈ, ਪਾਠ ਸੁੱਧ ਨਹੀਂ। ਮਹਾਂਪੁਰਖਾਂ ਨੇ ਉਸ ਵੇਲੇ ਦਾਸ ਨੂੰ ਕੋਲੇ ਸੱਦਿਆ, ਆਖਣ ਲੱਗੇ ਭਾਈ ਸਾਨੂੰ ਸਾਰਾ ਜਪਜੀ ਸਾਹਿਬ ਸੁਣਾ, ਕਿਉਂਕਿ ਪਹਿਲਾਂ ਸੰਥਿਆ ਨਹੀਂ ਸੀ ਲਈ, ਸੁਤੇ ਸਿੱਧ ਜਿਵੇਂ ਦਾਸ ਦੇ ਪਿਤਾ ਜੀ ਦਾ ਹੁਕਮ ਹੋਇਆ ਸੀ ਉਸ ਅਨੁਸਾਰ ਦਾਸ ਬਾਣੀ ਪੜ੍ਹਨ ਲੱਗਾ, ਕਿਉਂਕਿ ਸੁਧਾਈ ਸੰਥਿਆ ਬਿਨਾਂ ਨਹੀਂ ਹੋ ਸਕਦੀ, ਸੰਗਤ ਬਿਨਾਂ ਨਹੀਂ ਹੋ ਸਕਦੀ।
ਮਹਾਂਪੁਰਖਾਂ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ, ਇਹ ਬਚਨ ਫੇਰ ਇਹ ਮੂੰਹ ਦੇ ਵਿੱਚੋਂ ਗੱਲ ਨਿਕਲੀ, ਗੁਰਬਾਣੀ ਪੜ੍ਹੀ ਗਈ ਇਸੇ ਤਰੀਕੇ ਨਾਲ, ਮੰਨੈ ਮੱਗ ਨਾ ਚੱਲੈ ਪੰਥ। ਮਹਾਂਪੁਰਖ ਕਹਿਣ ਲੱਗੇ, ਭਾਈ ਮੰਨੈ ਮੱਗ ਨਹੀਂ ਕਹਿਣਾ, ਮੱਗ ਗੱਗੇ ਨੂੰ ਔਂਕੜ ਹੈ ਇੱਥੇ, ਮੱਗ ਤੇ ਮਗ ਦਾ ਫਰਕ ਪੈਂਦਾ ਹੈ ਅਰਥ ਦਾ, ਇਸ ਵਾਸਤੇ ਮੱਗ ਪਾਠ ਯਾਦ ਰੱਖਣਾ ਹੈ। ਮਹਾਂਪੁਰਖਾਂ ਨੇ ਉਸ ਦਿਨ ਦੋ ਪਾਠ ਦਾਸ ਤੋਂ ਆਪ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਹਾ ਕਰਕੇ ਉੱਚੇ ਸਥਾਨ ਤੇ ਗੁਰਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ ਇਹ ਦੋ ਪਾਠ ਸੁਣੇ ਸਨ। ਉਸ ਵੇਲੇ ਇਹ ਗੁਰਮੁਖ ਪਿਆਰੇ ਮਹਾਂਪੁਰਖਾਂ ਦੀ ਅੰਸ ਬੰਸ, ਮਹਾਂਪੁਰਖਾਂ ਦੇ ਸਾਹਿਬਜ਼ਾਦੇ ਕਹਿਣ ਤੋਂ ਵੀ ਸੰਕੋਚ ਮਨ ਵਿੱਚ ਨਹੀਂ ਆਉਂਦੀ, ਕਿਉਂਕਿ ਭਾਵੇਂ ਸਾਹਿਬਜ਼ਾਦੇ ਗੁਰੂ ਘਰ ਦੇ ਪੁੱਤਰਾਂ ਨੂੰ ਸਾਹਿਬਜ਼ਾਦੇ ਨੂੰ ਆਖਿਆ ਗਿਆ ਹੈ, ਪਰ ਬ੍ਰਹਮ ਗਿਆਨੀ ਹੋਣ ਦੇ ਨਾਤੇ ਮਨ ਵਿੱਚ ਸੰਕੋਚ ਨਹੀਂ ਆਈ। ਜੇ ਇਹ ਅੱਖਰ ਗਲਤ ਹੋਵੇ ਤਾਂ ਦਾਸ ਪਹਿਲੇ ਦਿਨ ਹੀ ਸਭਾ ਵਿੱਚ ਬੋਲਣ ਲੱਗਾ, ਅਣਜਾਣ ਜਾਣ ਕੇ ਸਾਰੀ ਸੰਗਤ ਨੇ ਮੁਆਫੀ ਵੀ ਦੇ ਦੇਣੀ। ਇਹਨਾਂ ਦੇ ਨਾਲ ਮੇਰਾ ਦਿਲੋਂ ਪਿਆਰ ਹੈ, ਤਹਿ ਪਿਆਰ ਹੈ। ਜੋ ਇਹ ਚਾਹਣਗੇ ਦਾਸ ਇਹਨਾਂ ਦੇ ਨਾਲ ਹਮੇਸ਼ਾ ਲਈ ਸਹਿਮਤ ਹੈ। ਇਹਨਾਂ ਦੇ ਚਰਨਾਂ ਵਿੱਚ ਸੀਸ ਰੱਖ ਕੇ ਮੈਂ ਆਪਦੀ ਜ਼ਿੰਦਗੀ ਬਤੀਤ ਕਰਾਂਗਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਹਨਾਂ ਦੇ ਨਾਲ ਤੇ ਪਰਿਵਾਰ ਨੂੰ। ਖਾਸ ਕਰਕੇ ਮੈਂ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਖੜੋ ਕਰਕੇ ਦ੍ਰਿੜ ਨਿਸ਼ਚਾ ਦਵਾਉਂਦਾ ਹਾਂ ਕਿ ਕੋਈ ਵੀ ਗੱਲ ਹੋਵੇ ਦਾਸ ਇਹਨਾਂ ਦੇ ਹੁਕਮ ਨੂੰ ਪ੍ਰਵਾਨ ਕਰੇਗਾ, ਸਿਰ ਮੱਥੇ ਤੇ ਮੰਨੇਗਾ।
ਬੋਲੇ ਸੋ ਨਿਹਾਲ।
ਬਾਬਾ ਖਾਕ ਸਿੰਘ ਜੀ, ਬਾਪੂ ਜਗੀਰ ਸਿੰਘ ਜੀ, ਸਾਰਾ ਜਥਾ ਅਸੀਂ ਇਕੱਤਰ ਹਾਂ। ਜੋ ਏਕਤਾ ਹੋਈ ਹੈ ਉਹਦਾ ਸਬੂਤ ਆਪ ਜੀ ਦੇ ਸਾਹਮਣੇ ਆ ਗਿਆ ਹੈ। ਦਾਸ ਇਹਨਾਂ ਤੋਂ ਕੋਈ ਵੱਖਰਾ ਨਹੀਂ, ਇਹ ਦਾਸ ਤੋਂ ਕੋਈ ਵੱਖਰਾ ਨਹੀਂ। ਸਾਡਾ ਇੱਕ ਦਿਲ ਹੈ, ਇੱਕ ਮਨ ਹੈ, ਇੱਕ ਥਾਂ ਇਕੱਠੇ ਹੋ ਕੇ ਚੱਲਾਂਗੇ। ਜੋ ਇਹ ਹੁਕਮ ਕਹੇਗਾ ਮੈਂ ਮੰਨਾਂਗਾ, ਜੋ ਮੈਂ ਬੇਨਤੀ ਕਰੂੰਗਾ ਉਹ ਇਹ ਮਨਜ਼ੂਰ ਕਰਨਗੇ। ਰਲ ਮਿਲ ਕੇ ਅਸੀਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਧ ਸੰਗਤ ਦੀ ਦਇਆ ਹੋਵੇ ਤਾਂ ਇਹ ਕਾਰਜ ਸਿਰੇ ਚੜ੍ਹੇਗਾ, ਤਾਂ ਦੁਨੀਆ ਦੇ ਵਿੱਚ ਇਹਨਾਂ ਪਖੰਡੀ ਗੁਰੂਆਂ ਦਾ, ਦੇਹਧਾਰੀ ਗੁਰੂਆਂ ਦਾ ਆਪਾਂ ਖੰਡਨ ਕਰ ਸਕਾਂਗੇ। ਜਿਸ ਦਿਨ ਲੁਧਿਆਣੇ ਹਸਪਤਾਲ ਦੇ ਵਿੱਚੋਂ ਮਹਾਂਪੁਰਖਾਂ ਦਾ ਸਰੀਰ ਲਿਆਉਣ ਵਾਸਤੇ ਕਮਰ ਕਸਾ ਕੀਤਾ ਗਿਆ ਸੀ, ਉਸ ਦਿਨ ਉੱਥੋਂ ਪੌੜੀਆਂ ਤੋਂ ਉਤਰਦਿਆਂ ਹੋਇਆਂ ਹੀ ਇੱਕ ਇਹੋ ਜਿਹਾ ਨਾਸਤਿਕ ਬੰਦਾ ਮੱਥੇ ਲੱਗਾ ਜਿਹੜਾ ਸ਼ਰਾਬ ਦਾ ਰੱਜਿਆ ਹੋਇਆ ਸੀ। ਮਨ ਬੜਾ ਦੁਖੀ ਹੋਇਆ, ਪਰ ਉਸ ਵੇਲੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਪਰਖ ਕਰ ਰਹੇ ਹੋ, ਕਿਰਪਾ ਕਰੋ। ਪਹਿਲਾਂ ਐਡਾ ਵੱਡਾ ਵਿਛੋੜੇ ਦਾ ਦੁੱਖ ਪੈਦਾ ਹੋ ਗਿਆ ਹੈ, ਅੱਗੋਂ ਨਾਸਤਿਕ ਪੁਰਖ ਸ਼ਰਾਬਾਂ ਪੀ ਕੇ ਅੱਜ ਮਹਾਂਪੁਰਖਾਂ ਦੇ ਸੱਚਖੰਡ ਨੂੰ ਜਾਣ ਜਾਣ ਦੇ ਸਮੇਂ ਸ਼ਰਾਬਾਂ ਪੀ ਕੇ ਸਾਡੇ ਸਾਹਮਣੇ ਆ ਰਹੇ ਹਨ। ਉਸ ਤੋਂ ਬਾਹਰ ਨਿਕਲਦਿਆਂ ਕੰਨ ਵਿੱਚ ਆਵਾਜ਼ ਪਈ ਕਿ ਕਿੱਥੇ ਆ ਜੋ ਪਖੰਡੀਆਂ ਦਾ ਖੰਡਨ ਕਰਨ ਵਾਲੇ ਸਨ। ਕਈਆਂ ਗੁਰਮੁਖਾਂ ਨੂੰ ਮੈਂ ਨਿਮਰਤਾ ਨਾਲ ਉਹਨਾਂ ਗੁਰਮੁਖਾਂ ਨੂੰ ਬੇਨਤੀ ਕਰਾਂਗਾ, ਭਾਵੇਂ ਉਹ ਗੁਰਬਾਣੀ ਪੜ੍ਹਨ ਵਾਲੇ ਹਨ, ਭਾਵੇਂ ਸੂਝ-ਬੂਝ ਰੱਖਣ ਵਾਲੇ ਹਨ, ਦਾਸ ਉਹਨਾਂ ਨਾਲੋਂ ਵੱਡਾ ਨਹੀਂ, ਪਰ ਉਹ ਬਚਨ ਸੁਣ ਕੇ ਮਨ ਦੇ ਵਿੱਚ ਇਹ ਜ਼ਰੂਰ ਖਿਆਲ ਆਉਂਦਾ ਹੈ ਕਿ ਇਹ ਬਚਨ ਕਹਿਣ ਤੋਂ ਸੰਕੋਚ ਨਾ ਕੀਤੀ ਜਾਵੇ। ਭਾਈ ਜੇ ਭਾਣਾ ਵਰਤ ਗਿਆ ਹੈ, ਆਪਣੇ ਵੱਸ ਦੀ ਗੱਲ ਨਹੀਂ।
ਜਿੰਨਾ ਕੁਝ ਆਪਾਂ ਕਰਨ ਜੋਗੇ ਸੀ ਉਹ ਆਪਾਂ ਕੀਤਾ ਹੈ। ਡਾਕਟਰ ਇੱਕ ਸਿੰਘ ਦਾ ਖੂਨ ਮੰਗਦਾ ਸੀ, ਦਸ ਜਾਂ ਨੌ ਜਾਂ ਬਾਰਾਂ ਜਾਂ ਤੇਰਾਂ ਸਿੰਘ ਜਾ ਕੇ ਹਾਜ਼ਰ ਹੋ ਜਾਂਦੇ ਸਨ ਕਿ ਅਸੀਂ ਖੂਨ ਦੇਣ ਨੂੰ ਤਿਆਰ ਹਾਂ। ਮੈਂ ਪੰਜਾਂ ਸਿੰਘਾਂ ਦਾ ਨਾਂ ਨਹੀਂ ਲਾਉਣਾ ਲੈਣਾ ਚਾਹੁੰਦਾ ਕਿਉਂਕਿ ਗੁੱਸੇ ਵਿੱਚ ਵੀ ਆਉਣਗੇ। ਡਾਕਟਰ ਨੂੰ ਜਾ ਕੇ ਬੇਨਤੀ ਕੀਤੀ ਸੀ ਤੇ ਡਾਕਟਰ ਸਾਹਿਬ ਜੇ ਦਿਲ ਪੈ ਕਰਕੇ ਮਹਾਂਪੁਰਖਾਂ ਦੇ ਦਿਲ ਵਿੱਚ ਮਹਾਂਪੁਰਖਾਂ ਦਾ ਸਰੀਰ ਵੱਸ ਸਕਦਾ ਹੈ, ਅਸੀਂ ਪੰਜ ਸਿੰਘ ਹਾਜ਼ਰ ਹਾਂ, ਸਾਡਾ ਦਿਲ ਕੱਢ ਕੇ ਮਹਾਂਪੁਰਖਾਂ ਦੇ ਦਿਲ ਵਿੱਚ ਪਾਇਆ ਜਾਵੇ। ਇਹ ਇੱਥੋਂ ਤੱਕ ਬੇਨਤੀ ਕੀਤੀ ਗਈ। ਡਾਕਟਰ ਦਾ ਕੰਠ ਰੁਕ ਗਿਆ। ਉਹਨੇ ਕਿਹਾ ਸੀ ਕਿ ਜੇ ਮੈਂ ਮਹਾਂਪੁਰਖਾਂ ਨੂੰ ਤਕੜਾ ਕਰ ਲਿਆ ਤੇ ਮੈਂ gurugobindsingh ਸਾਹਿਬ ਦੀਆਂ ਖੁਸ਼ੀਆਂ ਪੂਰੀਆਂ ਲੈ ਲਵਾਂਗਾ। ਐਡਾ ਵਿਰਾਗ ਉਸ ਡਾਕਟਰ ਦੇ ਮਨ ਵਿੱਚ ਵੀ ਸੀ, ਪਰ ਗੁਰੂ ਕੇ ਪਿਆਰੇ ਨੇ ਭਾਣਾ ਵਰਤੀ ਗਿਆ ਹੈ। ਮਹਾਂਪੁਰਖਾਂ ਦੀ ਆਪਣੀ ਮੌਜ ਹੈ। ਇਹ ਸਾਡੇ ਮਨਾਂ ਵਿੱਚ ਕਈਆਂ ਕਿਤੇ ਸ਼ੰਕਾ ਪੈ ਗਈਆਂ ਕਿ ਮਹਾਂਪੁਰਖਾਂ ਨੂੰ ਕੋਈ ਗਿਆਨ ਨਹੀਂ ਸੀ, ਮਹਾਂਪੁਰਖਾਂ ਦੇ ਵਿੱਚ ਕੋਈ ਸ਼ਕਤੀ ਨਹੀਂ ਸੀ। ਇਸ ਗੱਲ ਬਾਰੇ ਸਾਨੂੰ ਇਹ ਸ਼ੰਕਾ ਕੱਢ ਦੇਣਾ ਚਾਹੀਦਾ ਹੈ। ਡਾਕਟਰ ਨੇ ਕਿਹਾ ਸੀ ਕਿ ਜੇ ਦੋ ਮਿੰਟ ਕਿਸੇ ਦਾ ਦਿਲ ਰੁਕ ਜਾਵੇ ਉਹ ਜਿਉਂਦਾ ਨਹੀਂ ਹੋ ਸਕਦਾ, ਸਵਾਸ ਨਹੀਂ ਚੱਲ ਸਕਦੇ। ਦੋ ਮਿੰਟ ਮਹਾਂਪੁਰਖਾਂ ਦੇ ਸਵਾਸ ਰੁਕੇ, ਆਪਣੇ ਆਪ ਉਹ ਸਵਾਸ ਚੱਲੇ। ਉਦੋਂ ਤੀਜੇ ਚੌਥੇ ਦਿਨ ਤੋਂ ਬਾਅਦ ਸਾਢੇ ਚਾਰ ਮਿੰਟ ਸਵਾਸ ਰੁਕੇ, ਆਪਣੇ ਆਪ ਚੱਲੇ। ਜਿਸ ਦਿਨ ਸੱਚਖੰਡ ਨੂੰ ਮਹਾਂਪੁਰਖ ਜਾਂਦੇ ਆ, ਪਹਿਲਾਂ ਭਾਵੇਂ ਸਰੀਰ ਨੂੰ ਕਈ ਤਰ੍ਹਾਂ ਦੀ ਤਕਲੀਫ ਸੀ, ਉਸ ਦਿਨ ਗੁਰੂ ਕੇ ਪਿਆਰਿਓ ਫਰੇਮਾ ਵੀ ਸਾਰਾ ਠੀਕ ਸੀ, ਲਹਿ ਗਿਆ ਸੀ, ਅੱਖਾਂ ਤੋਂ ਸੋਜ ਲੱਥੀ ਹੋਈ ਸੀ, ਦਿਲ ਦੀ ਧੜਕਣਾ ਠੀਕ ਸੀ। ਉਸ ਵੇਲੇ ਪੂਰਾ ਸਰੀਰ ਠੀਕ ਹੋਣ ਦੇ ਕਾਰਨ, ਭਾਵੇਂ ਸੱਟਾਂ ਵੱਜਣ ਦਾ ਕਾਰਨ ਸਰੀਰ ਕਮਜ਼ੋਰ ਸੀ, ਪਰ ਡਾਕਟਰ ਨੇ ਪੂਰਾ ਵਿਸ਼ਵਾਸ ਤੇ ਭਰੋਸਾ ਦਵਾਇਆ ਸੀ ਕਿ ਮਹਾਂਪੁਰਖ ਤਕੜੇ ਹੋ ਜਾਣਗੇ। ਇੰਨੀ ਤਸੱਲੀ ਹੋਣ ਤੋਂ ਆਪਣੀ ਮਰਜ਼ੀ ਅਨੁਸਾਰ ਗੁਰੂ ਕੇ ਪਿਆਰਿਓ ਕੀਤਾ ਲੋੜ ਨੂੰ ਸੋਈ ਕਰਾਇਨ, ਦਰ ਫੇਰ ਨਾ ਕੋਈ ਪਾਏਦਾ। ਉਹ ਆਪਣੀ ਮਰਜ਼ੀ ਅਨੁਸਾਰ ਚਾਹੁੰਦੇ ਸਰੀਰ ਰੱਖ ਸਕਦੇ ਸੀ, ਪਰ ਉਹਨਾਂ ਨੂੰ ਇਸ ਤਰ੍ਹਾਂ ਭਾਉਂਦਾ ਨਹੀਂ ਸੀ। ਅਕਾਲ ਪੁਰਖ ਨੂੰ ਵੀ ਬੜੀ ਲੋੜ ਹੋਵੇਗੀ, ਤਾਂ ਹੀ ਸੱਚਖੰਡ ਵਿੱਚ ਮਹਾਂਪੁਰਖਾਂ ਨੂੰ ਇੰਨੀ ਛੇਤੀ ਜਾਣਾ ਪਿਆ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੱਦਾ ਭੇਜਿਆ, ਜਿੱਥੋਂ ਆਪਾਂ ਨੂੰ ਪੂਰੀ ਤਸੱਲੀ ਕਰ ਲੈਣੀ ਚਾਹੀਦੀ ਹੈ। ਜਿਸ ਦਿਨ ਅਲਾਣੀਆਂ ਦਾ ਪਾਠ ਹੋਇਆ ਸੀ, ਜਿਨ ਤੋਂ ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿ ਸੇਤੀ ਘਰ ਆਓ, ਇਹ ਹੁਕਮਨਾਮਾ ਗੁਰੂ ਦੇ ਪਿਆਰਿਓ ਆਇਆ ਸੀ। ਜਿਹੜੇ ਗੁਰਮੁਖਾਂ ਨੇ ਮਨ ਵਿੱਚ ਇਹੋ ਜਿਹੇ ਆਣ ਕੇ ਬਚਨ ਪਾਏ ਹੈ ਕਿ ਕੋਈ ਗੁਰੂ ਨਹੀਂ, ਕੋਈ ਸੰਤ ਮਹਾਤਮਾ ਨਹੀਂ, ਤੇ ਉਹਨਾਂ ਪਿਆਰਿਆਂ ਨੂੰ ਮੈਂ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ, ਉਸ ਦਿਨ ਮੇਰੇ ਤੋਂ ਉੱਤਰ ਪੁੱਛਦੇ ਸੀ ਇਸ ਗੱਲ ਦਾ ਕਿ ਸਾਨੂੰ ਉੱਤਰ ਦੇ। ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਉੱਤਰ ਦੇਣ ਦਾ ਟਾਈਮ ਸੀ। ਗੁਰੂ ਕੇ ਪਿਆਰਾ ਗੁਰਬਾਣੀ ਵਿੱਚ ਦੱਸਿਆ ਹੈ, ਇੱਕ ਮਹਾਂਪੁਰਖ ਹੋਏ, ਉਹਨਾਂ ਨੇ ਕਿਹੜਾ ਪ੍ਰਮਾਣ ਦੇ ਕੇ ਦੱਸਿਆ ਸੀ ਕਿ ਪਰਥਾਏ ਪਰਥਾਏ ਤਿੰਨ ਜਗ੍ਹਾ ਤੇ ਤਿੰਨ ਚੀਜ਼ਾਂ ਨਹੀਂ, ਇੱਕ ਆਕਾਸ਼ ਵਿੱਚ ਵੀ ਨਹੀਂ, ਇੱਕ ਇਸ ਧਰਤੀ ਉੱਪਰ ਵੀ ਨਹੀਂ, ਇੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇੱਕ ਚੀਜ਼ ਹੈ ਨਹੀਂ। ਜੋ ਇਹ ਬਚਨ ਆਖਿਆ ਤਾਂ ਗੁਰਬਾਣੀ ਵਿੱਚ ਮਹਾਰਾਜ ਨੇ ਲਿਖ ਦਿੱਤਾ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਇਹ ਮਹਾਰਾਜ ਜੀ ਨੇ ਦਰਜ ਕਰ ਦਿੱਤਾ ਹੈ। ਸਿੱਖਾਂ ਨੂੰ ਸ਼ੰਕਾ ਪੈਦਾ ਹੋ ਗਈ, ਪਰ ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲਾਂ ਜੋ ਦੇਖਾਂ ਆਖੀ। ਗੁਰੂ ਕੇ ਪਿਆਰੇ ਉਹ ਗੱਲ ਕਹਿਣਗੇ ਜੋ ਅੱਖਾਂ ਨਾਲ ਦੇਖਣਗੇ, ਦੂਜੀ ਗੱਲ ਕਦੇ ਨਹੀਂ ਕਹਿੰਦੇ।
ਮਹਾਂਪੁਰਖ ਕਹਿਣ ਲੱਗੇ, ਭਾਈ ਆਕਾਸ਼ ਦੇ ਵਿੱਚ ਐਸ ਧਰਤੀ ਵਾਲਾ ਦਰਖਤ ਕੋਈ ਨਹੀਂ, ਐਸ ਧਰਤੀ ਤੇ ਆਕਾਸ਼ ਵਾਲਾ ਤਾਰਾ ਕੋਈ ਨਹੀਂ, ਐਸ ਧਰਤੀ ਤੇ ਆਕਾਸ਼ ਦੇ ਵਿੱਚ ਜਿਹੜੇ ਰਾਤ ਨੂੰ ਤਾਰੇ ਟੇਕਦੇ ਉਹ ਕੋਈ ਨਹੀਂ ਦੀਂਦਾ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸੱਤ ਸੌ ਪੰਦਰਾਂ ਪੱਤਰਿਆਂ ਤੇ ਚੌਦਾਂ ਸੌ ਤੀਹ ਅੰਗ ਤੇ ਇੱਕ ਪੱਤਰੇ ਤੇ ਸਿਰੇ ਤੱਕ ਪੰਕਤੀ ਗਿਣੀ ਤਾਂ ਅਠਾਰਾਂ ਪੰਕਤੀਆਂ ਇੱਕ ਪਾਸੇ ਹੁੰਦੀਆਂ, ਪੱਤਰੇ ਤੇ ਅਠਾਰਾਂ ਪੰਕਤੀਆਂ। ਕਿਉਂਕਿ ਜਦੋਂ ਬਲਾਕ ਬਣ ਰਹੇ ਸਨ, ਦਾਸ ਉਸ ਵੇਲੇ ਹੁਣ ਵਾਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਹਾਜ਼ਰ ਸੀ। ਭਾਵੇਂ ਮੈਂ ਉਸ ਵੇਲੇ ਪੜ੍ਹਾਈ ਕਰ ਰਿਹਾ ਸੀ, ਪਰ ਨਾਲ ਦੀ ਨਾਲ ਇਹਨਾਂ ਨੂੰ ਪਤਾ ਲੱਗਦਾ ਜਾਂਦਾ ਸੀ ਕਿ ਕਿਵੇਂ ਚੱਲ ਰਿਹਾ ਕੰਮ। ਇੰਨੀਆਂ ਪੰਕਤੀਆਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜੋ ਲਿਖਿਆ ਗੁਰੂ ਦੇ ਪਿਆਰਿਓ ਸੱਚ ਲਿਖਿਆ, ਝੂਠ ਕਿਤੇ ਨਹੀਂ। ਜੇ ਗੁਰਬਾਣੀ ਵਿੱਚ ਸੱਚ ਲਿਖਿਆ ਤਾਂ ਝੂਠ ਨਹੀਂ। ਤਾਂ ਮਹਾਰਾਜ ਨੌਵੇਂ ਪਾਤਸ਼ਾਹ ਜੀ ਫਰਮਾ ਰਹੇ ਹਨ, ਹਰ ਕੀ ਗਤ ਨ ਕੋ ਜਾਣੈ, ਜੋਗੀ ਜਤੀ ਤਪੀ ਪਟਹਾਰੇ ਔਰ ਬਹੁ ਲੋਕ ਸਿਆਣੇ। ਪਰਮੇਸ਼ਰ ਦੀ ਮਰਿਆਦਾ ਨੂੰ ਕੋਈ ਨਹੀਂ ਜਾਣ ਸਕਦਾ। ਕਈਆਂ ਦੇ ਮਨ ਵਿੱਚ ਇਹ ਵੀ ਆ ਰਿਹਾ ਸੀ, ਇੰਨਾਂ ਨੇ ਅਰਦਾਸਾਂ ਕੀਤੀਆਂ ਪੂਰੀਆਂ ਨਹੀਂ ਹੋਈਆਂ, ਗੁਰਬਾਣੀ ਸ਼ਕਤੀ ਘਟ ਗਈ। ਮੈਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਇਹ ਬੇਨਤੀ ਕਰੂੰਗਾ, ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਡਾ ਕੋਈ ਗੁਰੂ ਨਹੀਂ। ਜੋ ਦੇਹਧਾਰੀ ਪਖੰਡੀ ਤੇ ਦੰਭੀ ਹਨ, ਉਹਨਾਂ ਦਾ ਨਿਡਰਤਾ ਤੇ ਨਿਰਭੈਤਾ ਦੇ ਨਾਲ ਗੁਰੂ ਕੇ ਪਿਆਰੋ ਟਾਕਰਾ ਕਰਨਾ ਚਾਹੀਦਾ ਤੇ ਕਰਾਂਗੇ। ਜੋ ਮਹਾਂਪੁਰਖਾਂ ਦਾ ਹੁਕਮ ਸੀ, ਆਸ਼ਾ ਸੀ, ਉਸ ਆਸ਼ੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਆਪ ਚਲਾਉਣ। ਜੋ ਗੁਰਬਾਣੀ ਵਿੱਚ ਮਹਾਰਾਜ ਨੇ ਬਚਨ ਫਰਮਾਏ ਹਨ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵੇ ਆਪਣਾ ਚਲਤੇ ਰਾਖਿਓ ਚੀਤ। ਉਹ ਮਹਾਂਪੁਰਖਾਂ ਨੇ ਬਚਨ ਸਫਲ ਕਰਕੇ ਆਪਾਂ ਨੂੰ ਹਸਪਤਾਲ ਵਿੱਚ ਵਿਖਾ ਦਿੱਤੇ ਹਨ। ਬਹੁਤਾ ਸਮਾਂ ਨਹੀਂ ਲੈਣਾ, ਆਹੀ ਪੰਕਤੀ ਤੇ ਬੋਲ ਕੇ ਹਟ ਜਾਣਾ ਹੈ। ਗੁਰੂ ਕੇ ਪਿਆਰੇ ਮਹਾਂਪੁਰਖਾਂ ਦੇ ਸੱਟ ਵੱਜ ਗਈ। ਬਾਬਾ ਹੁਕਮ ਸਿੰਘ ਸਾਹਿਬ ਜੀ ਨਾਲ ਹਨ, ਇੱਥੇ ਬੈਠੇ ਹਨ ਸਟੇਜ ਤੇ। ਉਹਨਾਂ ਨੇ ਪਹਿਲਾਂ ਵੀ ਦੱਸ ਦਿੱਤਾ ਹੈ, ਜਦੋਂ ਬਾਬਾ ਜੀ ਮਹਾਂਪੁਰਖਾਂ ਕੋਲ ਪੁੱਜੇ ਹਨ, ਦਾਸ ਨਾਲ ਹੈ। ਮਹਾਂਪੁਰਖਾਂ ਦਾ ਸੱਜਾ ਗੁੱਟ ਫੜ ਕੇ ਆਪਣੇ ਪਵਿੱਤਰ ਚਿਹਰੇ ਤੇ ਫੇਰਿਆ। ਆਖਣ ਲੱਗੇ, ਬਾਬਾ ਜੀ ਇੱਕ ਬੇਨਤੀ ਹੈ ਕਿ ਸਾਡੇ ਹਿਰਦੇ ਵਿੱਚੋਂ ਨਾਮ ਨਾ ਵਿਸਰੇ, ਮਨ ਨੂੰ ਕੋਈ ਦੁੱਖ ਨਹੀਂ, ਸਰੀਰ ਦਾ ਇਹ ਕਰਮ ਹੈ। ਜੋ ਵੀ ਮਹਾਂਪੁਰਖ, ਜੋ ਵੀ ਗੁਰੂ ਕਾ ਸਿੱਖ ਗਿਆ, ਮਹਾਂਪੁਰਖਾਂ ਦੇ ਮੂੰਹ ਦੇ ਵਿੱਚੋਂ, ਮੁਖਾਰਬਿੰਦ ਦੇ ਵਿੱਚੋਂ ਗੁਰੂ ਕੇ ਪਿਆਰੋ ਕਦੇ ਸੀ ਨਹੀਂ ਸੀ ਨਿਕਲੀ, ਹਾਏ ਨਹੀਂ ਕਿਹਾ, ਮੱਥੇ ਵਿੱਚ ਤਿਉੜੀ ਨਹੀਂ ਪਾਈ। ਜੋ ਬ੍ਰਹਮ ਗਿਆਨੀ ਦੇ ਲੱਛਣ ਹਨ, ਉਹ ਗੁਰੂ ਕੇ ਪਿਆਰੋ ਗੁਰਮੁਖਾਂ ਪਿਆਰੇ ਮਹਾਂਪੁਰਖਾਂ ਨੇ ਪੂਰੇ ਕਰਕੇ ਵਿਖਾ ਦਿੱਤੇ। ਤੇ ਆਪਣੀ ਪ੍ਰੀਤ ਸੀ ਜਿਹੜੀ ਮਨ ਦੀ ਗੁਰਬਾਣੀ ਦੇ ਨਾਲ ਲੱਗੀ ਹੋਈ, ਜਿਉਂ ਮਛਲੀ ਬਿਨ ਪਾਣੀਐ ਰਹਿ ਨਾ ਕਿਤੇ ਉਪਾਏ, ਤਿਉ ਹਰ ਬਿਨ ਸੰਤ ਨ ਜੀਵਈ, ਬਿਨ ਹਰ ਨਾਮੈ ਮਰ ਜਾਏ। ਨਾ ਤੋਂ ਬਿਨਾਂ ਦਾ, ਨਾ ਤੋਂ ਬਿਨਾਂ ਜਿਹਨਾਂ ਦਾ ਮਰਨਾ ਸੀ, ਗੁਰੂ ਕੇ ਪਿਆਰਿਓ ਉਹਨਾਂ ਮਹਾਂਪੁਰਖਾਂ ਨੇ ਪ੍ਰਤੱਖ ਉਸ ਹਸਪਤਾਲ ਦੇ ਵਿੱਚ ਰਹਿ ਕਰਕੇ ਵਿਖਾ ਦਿੱਤਾ ਹੈ, ਜਿਨ੍ਹਾਂ ਦਾ ਜੀਵਨ ਹੀ ਗੁਰਬਾਣੀ ਸੀ। ਸਿੰਘ ਗੁਰੂ ਕੇ ਪਿਆਰੇ ਬਾਣੀ ਪੜ੍ਹਦੇ ਸਨ, ਜਦੋਂ ਕੋਈ ਪੰਕਤੀ ਗਲਤ ਪੜ੍ਹੀ ਜਾਂਦੀ ਸੀ ਉਸ ਵੇਲੇ ਸਿਰ ਫੇਰ ਦਿੰਦੇ ਸਨ। ਜਦੋਂ ਗੁਰਬਾਣੀ ਦੁਬਾਰਾ ਸ਼ੁੱਧ ਪੜ੍ਹਨੀ, ਉਸ ਵੇਲੇ ਸਿਰ ਇਸ ਤਰੀਕੇ ਨਾਲ ਹਿਲਾ ਦੇਣਾ। ਇਹ ਨਹੀਂ ਕਿ ਮਹਾਂਪੁਰਖਾਂ ਦੇ ਸੱਟ ਵੱਜ ਗਏ ਤੇ ਬੇਸੁਰਤ ਹੋ ਗਏ, ਇਹ ਗਲਤ ਖਿਆਲ ਹਨ। ਜਿਹੜਾ ਲੋਕ ਇਹੋ ਜਿਹੀਆਂ ਗਲਤ ਫਹਿਮੀਆਂ ਪਾਉਂਦੇ ਹਨ, ਉਹਨਾਂ ਨੂੰ ਇਸ ਚੀਜ਼ ਤੋਂ ਬਾਜ਼ ਆ ਜਾਣਾ ਚਾਹੀਦਾ ਹੈ। ਪਾਉਂਦੇ ਉਹੀ ਆ ਜਿਹੜੇ ਨਾਸਤਿਕ ਹੈ।
ਦੇ ਉਲਟ ਪਾਸੇ ਚੱਲਣ ਵਾਲੇ ਹਨ, ਜਿਨ੍ਹਾਂ ਨੂੰ ਨਿਹਚਾ ਗੁਰੂ ਕੇ ਬਾਣੀ ਤੇ ਗੁਰੂ ਕੇ ਪਿਆਰਿਓ, ਉਹ ਕਦੇ ਨਹੀਂ ਇਸ ਚੀਜ਼ ਦਾ ਸੰਕਲਪ ਕਰਦੇ। ਮਹਾਂਪੁਰਖਾਂ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਵੇਂ ਪਾਤਸ਼ਾਹ ਨੇ ਜਾਂ ਦਸਾਂ ਸਰੂਪਾਂ ਨੇ ਦਰਜ ਕੀਤਾ ਹੈ, ਉਸ ਆਸੇ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ gurugobindsingh ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜਾ ਬਿਰਾਜੇ ਹਨ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਸ ਮਹਾਂਵਾਕ ਅਨੁਸਾਰ ਗੁਰੂ ਕੇ ਪਿਆਰੇ gurugobindsingh ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਮਹਾਂਪੁਰਖ ਜਾ ਬਿਰਾਜੇ ਹਨ, ਗੋਦ ਦਾ ਰੰਗ ਮਾਣ ਰਹੇ ਹਨ। ਅਕਾਲ ਪੁਰਖ ਕਿਰਪਾ ਕਰੇ ਜੋ ਮਹਾਂਪੁਰਖਾਂ ਨੇ ਇਹ ਸੇਵਾ ਸੱਚਖੰਡ ਵਾਸੀ ਮਹਾਂਪੁਰਖਾਂ ਤੋਂ ਸੇਵਾ ਕਰਕੇ ਪ੍ਰਾਪਤ ਕੀਤੀ ਸੀ। ਕਈ ਵਾਰੀ ਸਾਡੇ ਮਨਾਂ ਵਿੱਚ ਸੰਕਲਪ ਫੁਰ ਪੈਂਦੇ ਸਨ ਕਿ ਮਹਾਂਪੁਰਖ ਬਾਣੀ ਨਹੀਂ ਸੀ ਪੜ੍ਹਦੇ। ਮੈਂ ਥੱਲੇ ਇਸ਼ਾਰਾ ਕਰਕੇ ਸੰਕੋਚ ਕਰ ਰਿਹਾ ਹਾਂ, ਨਹੀਂ ਖਿਆਲ ਸੀ ਇਹਨਾਂ ਪੰਕਤੀਆਂ ਤੇ ਵਿਆਖਿਆ ਕਰਨ ਦੀ ਥੋੜੀ ਜੀ। ਕਬੀਰ ਸੋਈ ਮੁਖ ਧੰਨ ਹੈ ਜਾਂ ਮੁਖ ਕਹੀਐ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਮਹਾਂਪੁਰਖਾਂ ਦਾ ਜੋ ਨਿਤਨੇਮ ਸੀ, ਬਾਲ ਅਵਸਥਾ ਤੋਂ ਲੈ ਕਰਕੇ ਦਾਸ ਨੂੰ ਇੱਕ ਵਾਰੀ ਮਹਾਂਪੁਰਖਾਂ ਨੇ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਵਿੱਚ ਆਪਣਾ ਨਿਤਨੇਮ ਇੱਕ ਦਿਨ ਦੱਸਿਆ ਸੀ। ਕਈ ਸਿੰਘਾਂ ਦੇ ਮਨਾਂ ਵਿੱਚ ਸੰਕਲਪ ਸਨ ਕਿ ਮਹਾਂਪੁਰਖ ਗੱਲਾਂ ਬਹੁਤੀਆਂ ਕਰਦੇ ਐ, ਮਹਾਂਪੁਰਖ ਬਹੁਤਾ ਤੁਰੇ ਫਿਰਦੇ ਰਹਿੰਦੇ ਐ, ਮਹਾਂਪੁਰਖ ਸੌਂਦੇ ਨਹੀਂ। ਇਹ ਜਿਹੜਾ ਗੁਰੂ ਕੇ ਪਿਆਰਿਓ ਸੰਕਲਪ ਸੀ, ਸੌਣ ਵਾਲਾ ਸੱਚਾ ਸੀ, ਬਹੁਤ ਘੱਟ ਸੌਂਦੇ ਸੀ। ਜਿਹੜਾ ਗੁਰਬਾਣੀ ਦਾ ਨਿਤਨੇਮ ਹੈ, ਬਿਲਕੁਲ ਉਹਨਾਂ ਦਾ ਸੰਕਲਪ ਤੇ ਅੰਦਾਜ਼ਾ ਗਲਤ ਸੀ। ਦਾਸ ਨੇ ਅੱਖੀਂ ਵੇਖਿਆ, ਪੰਜ ਬਾਣੀਆਂ ਪੰਜ ਗ੍ਰੰਥੀ ਪੜ੍ਹੇ ਤੋਂ ਬਿਨਾਂ ਕਦੇ ਜਲ ਪਾਣੀ ਨਹੀਂ ਸੀ ਸਨ ਸਕਦੇ। ਪੰਜ ਬਾਣੀਆਂ ਪੰਜ ਗ੍ਰੰਥੀ ਦਾ ਪਾਠ ਨਿਤਨੇਮ ਕੀਤੇ ਤੋਂ ਬਿਨਾਂ ਕਦੇ ਜਲ ਪਾਣੀ ਨਹੀਂ ਸੀ ਛਕਦੇ। ਤੇ ਅਸੀਂ ਦੱਸੋ ਕਿਵੇਂ ਕਹਿ ਸਕਦੇ ਕਿ ਮਹਾਂਪੁਰਖ ਬਾਣੀ ਨਹੀਂ ਸੀ ਪੜ੍ਹਦੇ? ਅਜਪਾ ਜਾਪ ਨ ਵੀਸਰਾ ਆਦਿ ਜੁਗਾਦਿ ਸਮਾਏ, ਜਿਨ੍ਹਾਂ ਦੀ ਇਹ ਅਵਸਥਾ ਬਣੀ ਹੋਈ ਸੀ ਤੇ ਉਹਨਾਂ ਨੂੰ ਅਸੀਂ ਇੱਕ ਨਾ ਕੋਈ ਜਪਜੀ ਸਾਹਿਬ ਦਾ ਪਾਠ ਕਰਨਾ, ਨਾ ਕੋਈ ਨਿਤਨੇਮ ਕਰਨਾ, ਨਾ ਸਾਡੀ ਸੇਵਾ, ਅਸੀਂ ਉੱਠ ਕੇ ਕਹਿ ਦਈਏ ਕਿ ਮਹਾਂਪੁਰਖ ਬਾਣੀ ਨਹੀਂ ਸੀ ਪੜ੍ਹਦੇ, ਕਿੱਡੀ ਵੱਡੀ ਗਲਤੀ ਹੈ। ਧੰਨ ਬਾਬਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਜਿਸ ਦਿਨ ਪਹਿਲੇ ਦਿਨ ਆਇਆ ਨੇ ਉੱਥੇ ਗੈਲਰੀ ਵਿੱਚ ਬੈਠੇ, ਦਾਸ ਵੀ ਉਹਨਾਂ ਦੀ ਹਜ਼ੂਰੀ ਵਿੱਚ ਬੈਠਾ ਸੀ। ਮਹਾਂਪੁਰਖਾਂ ਨੇ ਬਚਨ ਸੁਣਾਇਆ, ਆਖਣ ਲੱਗੇ ਭਾਈ ਸਾਨੂੰ ਸੰਤ ਇਹ ਕਹਿੰਦੇ ਰਹੇ ਕਿ ਬਾਬਾ ਜੀ ਅਸੀਂ ਸੇਵਾ ਨਹੀਂ ਕਰ ਸਕੇ, ਪਰ ਉਹਨਾਂ ਨੇ ਸੇਵਾ ਦੱਸੀ, ਅੱਥਰੂ ਅੱਖਾਂ ਵਿੱਚੋਂ ਡਿੱਗ ਪਏ, ਮਨ ਉਸ ਵੇਲੇ ਤਰਵੀਭੂਤ ਹੋ ਗਿਆ। ਇੰਨੀ ਸੇਵਾ ਕਰਕੇ ਤੇ ਫੇਰ ਵੀ ਆਖਣਾ ਸਾਥੋਂ ਸੇਵਾ ਨਾ ਹੋਈ। ਮਹਾਂਪੁਰਖਾਂ ਦੀ ਜਿਹੜੀ ਸਰੀਰਕ ਕਿਰਿਆ ਸੀ, ਗੁਰੂ ਦੇ ਪਿਆਰੇ ਜੇ ਕਿਸੇ ਟਾਈਮ ਤੇ ਕੋਈ ਬਰਤਨ ਜਾਂ ਇਹੋ ਜਿਹੀ ਚੀਜ਼ ਕੋਲੇ ਨਹੀਂ ਸੀ ਹੁੰਦੀ ਤਾਂ ਆਪਣੇ ਕਰ ਹੱਥਾਂ ਦੇ ਨਾਲ ਗੁਰੂ ਕੇ ਪਿਆਰਿਓ ਸੇਵਾ ਨੂੰ ਸੰਕੋਚ ਲਿਆ ਕਰਦੇ ਸਨ। ਇੰਨੀ ਸੇਵਾ ਕਰਨੀ, ਇੱਥੋਂ ਤੱਕ ਮਨ ਨੂੰ ਐਨ ਸੇਵਾ ਦੇ ਵਿੱਚ ਲਾ ਦੇਣਾ ਤੇ ਮਨ ਦੇ ਵਿੱਚ ਨਫ਼ਰਤ ਨਾ ਆਉਣੀ, ਇੰਨੀ ਸੇਵਾ ਕਰਕੇ ਕਰਕੇ ਗੁਰੂ ਕੇ ਪਿਆਰੇ ਉਹਨਾਂ ਨੇ ਸੇਵਾ ਸੰਭਾਲੀ ਸੀ। ਦਾਸ ਦੀ ਹਾਲਤ ਤਾਂ ਇਹ ਹੈ, ਕਾਮੀ ਕ੍ਰੋਧੀ ਚਾਤਰੀ ਬਾਜੀ ਗਰਬੇ ਕਾਮ, ਨਿੰਦਾ ਕਰਤੇ ਜਨਮ ਸਰਾਨੋ ਕਬੂ ਨ ਸਿਮਰਿਓ ਰਾਮ।
ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮਹਾਰ ਜਾਣ ਹੋ ਆਪੇ। ਹਮ ਰੋਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੋ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਦੇ ਚਰਨੀ ਲਾਇਆ ਹੈ। ਜੋ ਦਾਸ ਦੀ ਹਾਲਤ ਹੈ, ਖਾਸ ਕਰਕੇ ਮਹਾਂਪੁਰਖਾਂ ਦਾ ਸਾਰਾ ਪਰਿਵਾਰ ਤੇ ਮਹਾਂਪੁਰਖ ਜਿਹੜੇ ਮਿੱਤਰ ਪਿਆਰੇ ਮਿਲਣ ਵਾਲੇ ਹਨ ਪੁਰਾਣੇ, ਉਹ ਹਾਲਤ ਨੂੰ ਜਾਣਦੇ ਉਹਨਾਂ ਤੋਂ ਕੋਈ ਭੁੱਲੀ ਹੋਈ ਨਹੀਂ। ਦਾਸ ਵਰਗਿਆਂ ਨੂੰ ਕੋਈ ਸਾਹਮਣੇ ਮੱਥੇ ਲਾ ਕੇ ਰਾਜੀ ਨਹੀਂ ਸੀ। ਗੁਰੂ ਕੇ ਪਿਆਰੇ ਗੁਰੂ ਗ੍ਰੰਥ ਸਾਹਿਬ ਤੇ ਸਾਧ ਸੰਗਤ ਤੇ ਮਹਾਂਪੁਰਖਾਂ ਦੇ ਪਰਿਵਾਰ ਦੀ ਕਿਰਪਾ ਹੈ, ਜਿਸ ਨੂੰ ਇਸ ਸਟੇਜ ਤੇ ਇਹ ਸੁਭਾਗ ਸਮਾਂ ਬਖਸ਼ਿਆ, ਇਹ ਸੇਵਾ ਸੌਂਪੀ ਹੈ। ਮਹਾਰਾਜ ਕਿਰਪਾ ਕਰੇ। ਇੱਕ ਅਰਦਾਸ ਦੀ ਬੇਨਤੀ ਹੈ ਸਾਧ ਸੰਗਤ ਦੇ ਚਰਨਾਂ ਵਿੱਚ, ਇਹ ਬੇਨਤੀ ਕਰਕੇ ਮੈਂ ਫਤਿਹ ਜਾਵਾਂਗਾ। ਮੰਗ ਹੈ ਮੰਗ, ਕਿਉਂਕਿ ਮੰਗਾਂ ਬੜੀਆਂ ਹੁੰਦੀਆਂ ਹਨ। ਦਾਸ ਗੰਗਾ ਨਗਰ ਪਹੁੰਚਿਆ ਸੀ ਮਹਾਂਪੁਰਖਾਂ ਦੇ ਚਰਨਾਂ ਵਿੱਚ, ਜਦੋਂ ਜ਼ਿਆਦਾ ਬਿਮਾਰ ਸਨ, ਉਸ ਵੇਲੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਕਿ ਮੈਂ ਜਥੇ ਵਿੱਚ ਰਹਿਣਾ ਹੈ। ਮਹਾਂਪੁਰਖ ਕਹਿਣ ਲੱਗੇ, ਭਾਈ ਕਿਸ ਕੰਮ ਵਾਸਤੇ ਰਹਿਣਾ ਹੈ? ਮੈਂ ਕਿਹਾ ਜੀ ਮੰਗ ਤਾਂ ਕੋਈ ਨਹੀਂ। ਆਖਣ ਲੱਗੇ, ਭਾਈ ਸੰਕਲਪ ਤੋਂ ਬਿਨਾਂ ਤਾਂ ਕੋਈ ਬੰਦਾ ਹੈ ਹੀ ਨਹੀਂ ਸੰਸਾਰ ਵਿੱਚ, ਕਿਸੇ ਦਾ ਚੰਗਾ ਕਿਸੇ ਦਾ ਮਾੜਾ ਹੈ। ਮੈਂ ਕਿਹਾ ਜੀ ਇੱਕ ਬੇਨਤੀ ਹੈ ਕਿ ਆਪ ਦੇ ਚਰਨਾਂ ਵਿੱਚ ਰਹਿ ਕਰਕੇ ਗੁਰਬਾਣੀ ਪੜ੍ਹਨੀ ਹੈ। ਅਖੇ ਮੰਗ ਕੀ ਹੈ, ਕੀ ਚਾਹੁੰਦਾ ਹੈ? ਦਾਸ ਨੇ ਪੰਕਤੀ ਪੜ੍ਹੀ ਸੀ, ਬੇਨਤੀ ਕੀਤੀ ਸੀ, ਮੰਗਨ ਮੰਗ ਤੇ ਕਹ ਮੰਗ, ਨਾਨਕ ਜਾਤੇ ਪਰੈ ਪਰਾਗ, ਰਾਜ ਨ ਚਾਹੋ ਮੁਕਤ ਨ ਚਾਹੋ ਮਨ ਪ੍ਰੀਤ ਚਰਨ ਕਬਲਾਰੇ। ਇਹ ਜਦੋਂ ਬੇਨਤੀ ਕੀਤੀ ਸੀ ਮਹਾਂਪੁਰਖਾਂ ਦੇ ਚਰਨਾਂ ਵਿੱਚ, ਉਸ ਵੇਲੇ ਮਹਾਂਪੁਰਖਾਂ ਨੇ ਹੁਕਮ ਕੀਤਾ ਸੀ, ਭਾਈ ਬਾਣੀ ਪੜ੍ਹਿਆ ਕਰ, ਸਾਧ ਸੰਗਤ ਨਾਲ ਪਿਆਰ ਰੱਖ, ਮਹਾਰਾਜ ਕਿਰਪਾ ਕਰਨ, ਅਸੀਂ ਵੀ ਅਰਦਾਸ ਕਰਦੇ ਕਦੇ ਤੈਨੂੰ ਵੀ ਗੁਰਬਾਣੀ ਦਾ ਫਲ ਮਿਲ ਜਾਵੇ, ਤੂੰ ਵੀ ਕਿਤੇ ਗੁਰਬਾਣੀ ਪੜ੍ਹਨ ਲੱਗ ਪਵੇਂ। ਇਹ ਦਾਸ ਨੂੰ ਗੰਗਾ ਨਗਰ ਜਿਸ ਦਿਨ ਭਾਈ ਨਰੂਲਾ ਸਾਹਿਬ ਦੇ ਘਰ ਵਿੱਚ ਸਨ ਮਹਾਂਪੁਰਖ, ਉਸ ਦਿਨ ਦੀ ਗੱਲ ਹੈ, ਅੱਸੂ ਦੇ ਵਿੱਚ ਸ਼ਾਇਦ ਸੀ ਇਹ, ਜਾਂ ਉਦੋਂ ਹੋਰ ਕੋਈ ਸਮਾਂ ਮਗਰੋਂ ਹੋਵੇਗਾ। ਮੈਂ ਇਹ ਬੇਨਤੀ ਦਾਸ ਜ਼ਰੂਰ ਕਰਦਾ ਹਾਂ ਕਿ ਹਿਰਦੇ ਵਿੱਚੋਂ ਨਾਮ ਨਾ ਵਿਸਰੇ, ਮਹਾਂਪੁਰਖਾਂ ਤੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਿੰਨਾ ਚਿਰ ਸਵਾਸ ਹਨ ਅੰਤ ਦੇ ਸਮੇਂ ਤੱਕ ਕਦੇ ਬੇਮੁਖ ਨਾ ਹੋਵਾਂ ਤੇ ਗੁਰੂ ਪੰਥ ਦੀ ਸੇਵਾ ਕਰਦਾ ਰਹਾਂ, ਸਦਾ ਸਾਧ ਸੰਗਤ ਦੇ ਚਰਨ ਦਾ ਕੀੜਾ ਬਣ ਕੇ, ਕੂਕਰ ਬਣ ਕੇ ਸੇਵਾ ਕਰਾਂ। ਮਨ ਹੰਕਾਰ ਵਿੱਚ ਨਾ ਆਵੇ, ਸਦਾ ਮਨ ਨਿਮਰਤਾ ਵਿੱਚ ਰਵੇ। ਤੇ ਗੁਰੂ ਕੇ ਪਿਆਰਿਓ, ਇਹ ਵੀ ਅਰਦਾਸ ਕਰੋ ਕਿ ਮਹਾਂਪੁਰਖਾਂ ਦੇ ਪਰਿਵਾਰ ਦੇ ਨਾਲ ਸਦਾ ਲਈ ਸਵਾਸਾਂ ਲਈ ਨਿਭ ਜਾਵੇ ਤੇ ਕਿ ਮਹਾਂਪੁਰਖਾਂ ਦੇ ਪਰਿਵਾਰ ਦੀਆਂ ਮੈਂ ਖੁਸ਼ੀਆਂ ਸਦਾ ਲਈ ਪ੍ਰਾਪਤ ਕਰਦਾ ਰਹਾਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਮਾਂ ਜ਼ਿਆਦਾ ਲੱਗ ਗਿਆ ਹੋਵੇਗਾ, ਅਣਜਾਣ ਬੱਚਾ ਜਾਣ ਕੇ ਸਾਧ ਸੰਗਤ ਦੇ ਦਰ ਦਾ ਕੂਕਰ ਜਾਣ ਕੇ ਮੁਆਫੀ ਦੇਣੀ, ਕਿਉਂਕਿ ਅੱਗੇ ਮੈਂ ਕਦੇ ਏਡੇ ਪੰਡਾਲ ਵਿੱਚ ਨਹੀਂ ਬੋਲਿਆ, ਨਾ ਕਿ ਬਹੁਤਾ ਵੱਡਾ ਗਿਆਨੀ ਹਾਂ। ਤੇ ਸਾਧ ਸੰਗਤ ਨੇ ਜਿਵੇਂ ਬੁਲਾਇਆ ਉਸੇ ਤਰ੍ਹਾਂ ਪ੍ਰਵਾਨ ਕਰ ਲੈਣਾ, ਗਲਤੀਆਂ ਦੀ ਮੁਆਫੀ ਬਖਸ਼ਣੀ। ਅੱਗੇ ਵਾਸਤੇ ਸਾਵਧਾਨਤਾ, ਨਿਡਰਤਾ, ਨਿਰਭੈਤਾ, ਸਹਿਣਸ਼ੀਲਤਾ ਤੇ ਸ਼ਾਂਤੀ ਬਖਸ਼ਣੀ। ਦੇਹਧਾਰੀ ਪਖੰਡੀ ਗੁਰੂਆਂ ਦਾ ਸਦਾ ਲਈ ਮੂੰਹ ਮੋੜਦੇ ਰਹੀਏ ਪ੍ਰਚਾਰ ਕਰਕੇ। ਇਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਹੋਈਆਂ ਗਲਤੀਆਂ ਦੀ ਸਾਧ ਸੰਗਤ ਮੁਆਫੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਓੰਕਾਰ।